ਸ਼ਲੋਕ ਮਹੱਲਾ ਤੀਜਾ। ਪੰਡਤ ਮੈਲ ਨਾ ਚੁੱਕਈ, ਜੇ ਵੇਦ ਪੜੈ ਜੁਗ ਚਾਰ, ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ।
ਪੰਡਤ ਨੂੰ ਕਹਿ ਰਹੇ ਨੇ ਵੀ ਜਿਹੜੀ ਮੈਲ ਹੈ ਨਾ ਅੰਦਰੋਂ, ਵੇਦ ਪੜ੍ਹਨਾ ਦੂਰ ਨਹੀਂ ਹੋ ਸਕਦੀ, ਚਾਹੇ ਚਾਰੇ ਯੁੱਗ ਪੜ੍ਹਦਾ ਰਹੇ। ਹਾਲਾਂਕਿ ਚਾਰ ਯੁੱਗ ਹੁੰਦੇ ਨਹੀਂ, ਪਰ ਉਹਦੇ ਉਹ ਮੰਨਦਾ ਪੰਡਤ, ਤਾਂ ਕਹਿਤਾ ਉਹ ਮੰਨਦਾ ਨਾ, ਉਹਨੂੰ ਕਹਿਤਾ ਚਾਰੇ ਯੁੱਗ ਚਾਹੇ ਪੜ੍ਹਦਾ ਰਹੇ।
ਹਾਂਜੀ। ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ।
ਤੇ ਗੁਣ ਨੇ ਜਿਹੜੇ ਰਜੋ ਤਮੋ ਸਤੋ, ਇਹ ਤਾਂ ਮੂਲ ਮਾਇਆ ਇਹਦੀ ਤਾਂ, ਇਹ ਤਾਂ ਮਾਇਆ। ਸਤੋ ਗੁਣ ਦੇ ਉੱਪਰ ਇਹਨਾਂ ਕੋਲ ਕੁਛ ਨਹੀਂ ਹੈ ਪੰਡਤ ਕੋਲ। ਸਤੋ ਗੁਣ ਚ ਮਾਇਆ, ਜੇ ਸਤੋ ਗੁਣ ਚ ਵੀ ਮਾਇਆ ਹੈ ਤੇ ਫਿਰ ਮਾਇਆ ਤਾਂ ਛੁੱਟੀ ਉਹਨੂੰ ਤੋਂ ਉੱਤੇ।
ਪੰਡਤ ਭੁੱਲੇ ਦੂਜੇ ਲਾਗੇ, ਮਾਇਆ ਕੈ ਵਾਪਾਰ, ਅੰਦਰ ਤ੍ਰਿਸ਼ਨਾ ਭੁੱਖ ਹੈ, ਮੂਰਖ ਭੁੱਖਿਆਂ ਮੂਏ ਗੁਆਰ।
ਫਿਰ ਪੰਡਤ ਦੂਜੇ ਪਾਸੇ ਲੱਗੇ ਨੇ ਭੁੱਲ ਕੇ, ਮਾਇਆ ਵਾਲੇ ਪਾਸੇ ਲੱਗੇ ਨੇ, ਤੇ ਅੰਦਰ ਤ੍ਰਿਸ਼ਨਾ ਭੁੱਖ ਹੈ, ਮਾਇਆ ਦੀ ਭੁੱਖ ਹੈ ਉਹਦੇ ਅੰਦਰ। ਤੇ ਫਿਰ ਦੂਏ ਪਾਸੇ ਜਿਹੜੇ ਲੱਗੇ ਹੁੰਦੇ ਉਹ ਸਿਆਣੇ ਤਾਂ ਹੁੰਦੇ ਹੀ ਹੋ ਨਹੀਂ ਸਕਦੇ। ਦੂਏ ਪਾਸੇ ਲੱਗੇ ਤਾਂ ਬਸ ਮਾਇਆ 'ਚ ਰਹਿਣਗੇ ਵੀ ਜੰਮਣ ਨਾਲ ਤਾਂ ਕੱਟਿਆ ਨਹੀਂ ਜਾਣਾ।
ਉਹਨਾਂ ਨੇ ਫਿਰ ਕਿਹਾ ਹੈ ਜੀ, ਮੂਰਖ ਭੁੱਖਿਆਂ ਮੂਏ ਗਵਾਰ।
ਮੂਰਖ ਰਹੇ, ਮੂਰਖ ਮੁਗਧ ਗਵਾਰ, ਭੁੱਖਿਆ ਭੁੱਖੇ ਰਹਿੰਦੇ ਨੇ। ਇਸੇ ਨੂੰ ਕਿਹਾ Kabir ਨੇ, ਭੁੱਖਿਆ ਭੁੱਖ ਭਗਤ ਨੂੰ ਕੀਜੈ। ਉਹ ਭੁੱਖੇ ਹੁੰਦੇ ਨੇ, ਤ੍ਰਿਸ਼ਨਾ ਜਿਹਨਾਂ ਦੇ ਅੰਦਰ ਉਹ ਨਹੀਂ ਭਗਤੀ ਕਰਦੇ ਹੁੰਦੇ, ਭਗਤੀ ਕਰ ਹੀ ਨਹੀਂ ਸਕਦੇ। ਹਾਂਜੀ,
ਕਹਿਣ ਦਾ ਭਾਵ ਪੰਡਿਤ ਨੂੰ ਦੱਸਿਆ ਕਿ ਕਰਨਾ ਤਾਂ ਸੀਗਾ ਸ਼ਬਦ ਦਾ ਵਿਚਾਰ, ਤੇ ਲੱਗ ਗਿਆ ਉਹ ਮਾਇਆ ਦੇ ਵਪਾਰ ਪਿੱਛੇ ਹੈ ਜੀ।
ਉਹ ਚਾਹੇ ਤੂੰ ਵੇਦ ਵਿਚਾਰ ਦਾ ਵਿਚਾਰ ਤੂੰ ਪੜ੍ਹੀ ਜਾਂਦਾ, ਵਿਚਾਰ ਦਾ ਫਿਰ ਪਤਾ ਲੱਗਦਾ ਕੀ ਲਿਖਿਆ ਹੈ। ਉਹ ਜਿਹਾ ਕੋਈ ਅਸੀਂ ਕਰੀ ਜਾਂਦੇ ਹੋ।
ਹਾਂਜੀ ਹਾਂ, ਦੂਸਰਿਆਂ ਨੂੰ ਗਿਆਨ ਤਾਂ ਮੁਫਤ ਵੰਡਣਾ ਸੀ, ਪਰ ਤੂੰ ਮਾਇਆ ਦੇ ਵਪਾਰ 'ਚ ਲੱਗ ਗਿਆ ਜੀ।
ਹਾਂਜੀ ਹਾਂਜੀ,
ਠੀਕ ਹੈ, ਸਾਡੇ ਵੀ ਜਿੰਨੇ ਸੰਤ ਮਹਾਤਮਾ ਆਪਣੇ ਆਪ ਨੂੰ ਕਹਾਉਂਦੇ ਆ, ਕਰਦੇ ਤਾਂ ਉਹ ਆਹੀ ਕੰਮ ਹੈ ਜੀ, ਮਾਇਆ ਦਾ ਵਪਾਰ ਹੀ ਚੱਲ ਰਿਹਾ।
ਹਾਂ, ਆਹ ਤਾਂ ਗੱਲ ਨਹੀਂ ਉਹ ਕਰਦੇ, ਜੇ ਆਹ ਗੱਲ ਕਰਨ ਮਾਇਆ ਦਾ ਵਪਾਰ ਛੁੱਟ ਜਾਂਦਾ, ਫਿਰ ਕਰ ਨਹੀਂ ਸਕਦੇ।
ਹਾਂਜੀ ਜੀ, ਇਹ ਪੰਕਤੀ ਨੂੰ ਆਧਾਰ ਮੰਨਣ ਫੇਰ ਉਹ ਇਸ ਤਰ੍ਹਾਂ ਦੇ ਕੰਮ ਛੱਡ ਸਕਦੇ।
ਹਾਂ,
ਸਤਿਗੁਰ ਸੇਵੀਐ ਸੁਖ ਪਾਇਆ, ਸੱਚੈ ਸ਼ਬਦ ਵਿਚਾਰ, ਅੰਦਰੋਂ ਤ੍ਰਿਸ਼ਨਾ ਭੁੱਖ ਗਈ, ਸੱਚੇ ਨਾਏ ਪਿਆਰ।
ਸਤਿਗੁਰੂ ਜੀ ਨੇ ਸੇਵਿਆ, ਉਹਨੂੰ ਸੁੱਖ ਪਾਇਆ।
ਸੁਖ ਪਾਇਆ ਤੋਂ ਭਾਵ ਹੈ ਵੀ ਸੁਖ ਸਾਗਰ ਵਿੱਚ ਉਹਦਾ ਉਹਨਾਂ ਦਾ ਨਿਵਾਸ ਹੋ ਜਾਏਗਾ ਜੀ।
ਹਾਂਜੀ ਹਾਂ, ਸੁੱਖ ਹੈ, ਬਸ ਸੁੱਖ ਹੀ ਸੁੱਖ ਉਹਨੂੰ, ਫਿਰ ਦੁੱਖਾਂ ਨਹੀਂ ਜਾਏ, ਦੁੱਖ ਵਾਸਤੇ ਕੋਈ ਜਗ੍ਹਾ ਹੀ ਨਹੀਂ।
ਅੱਛਾ, ਸੱਚੇ ਸ਼ਬਦ ਵਿਚਾਰ,
ਸੁੱਖ ਪਾਇਆ, ਸੱਚੇ ਸ਼ਬਦ ਦੀ ਵਿਚਾਰ ਕੀਤੀ ਹੈ। Gurbani ਸੱਚਾ ਸ਼ਬਦ ਹੈ, ਇਹਦੀ ਵਿਚਾਰ।
ਅੰਦਰੋਂ ਤ੍ਰਿਸ਼ਨਾ ਭੁੱਖ ਗਈ, ਸੱਚੇ ਨਾਏ ਪਿਆਰ।
ਆ ਸੱਚ ਨਾਲ ਪਿਆਰ ਹੋ ਗਿਆ, ਅੰਦਰੋਂ ਤ੍ਰਿਸ਼ਨਾ ਭੁੱਖ ਚਲੀ ਗਈ। ਤ੍ਰਿਸ਼ਨਾ ਭੁੱਖ ਝੂਠ ਹੈ, ਮਾਇਆ ਝੂਠ ਹੈ, ਜਾਂ ਮਾਇਆ ਦੀ ਚਲੀ ਗਈ, ਸੱਚ ਨਾਲ ਪਿਆਰ ਹੋ ਗਿਆ।
Nanak ਨਾਮ ਰਤੇ ਸਹਜੇ ਰੱਜੇ, ਜਿਨ੍ਹਾਂ ਹਰ ਰਖਿਆ ਉਰ ਧਾਰ।
Nanak ਕਹਿੰਦਾ ਜਿਹੜੇ ਸਹਿਜ ਅਵਸਥਾ 'ਚ ਹੋ ਗਏ ਨਾ, ਸੰਤੋਖ ਦੀ ਅਵਸਥਾ 'ਚ ਹੋ ਗਏ, ਜਾਗ ਪਏ, ਉਹ ਰੱਜ ਗਏ, ਉਹਨਾਂ ਨੂੰ ਤ੍ਰਿਸ਼ਨਾ ਨਹੀਂ ਰਹਿੰਦੀ। ਉਹ ਹਿਰਦੇ ਵਿੱਚ ਹਰ ਧਾਰਨ ਕਰਕੇ ਰੱਖਿਆ ਹੁੰਦਾ।
ਮਹੱਲਾ ਤੀਜਾ। ਮਨਮੁਖ ਹਰ ਨਾਮ ਨਾ ਸੇਵਿਆ, ਦੁਖ ਲੱਗਾ ਬਹੁਤਾ ਆਏ। ਅੰਤਰ ਅਗਿਆਨ ਅੰਧੇਰ ਹੈ, ਸੁਧ ਨਾ ਕਾਈ ਪਾਏ।
ਮਨਮੁਖਾਂ ਨੇ ਹਰ ਨਾਮ ਨਹੀਂ ਸੇਵਿਆ, ਉਹਨਾਂ ਨੇ Gurbani ਨਾ ਸਮਝੀ ਹੈ, ਨਾ Gurbani ਅਨੁਸਾਰ ਚੱਲੇ।
ਦੁੱਖ ਲੱਗਾ ਬਹੁਤਾ ਆਏ।
ਉਹਨਾਂ ਨੂੰ ਬਹੁਤ ਸਾਰੇ ਦੁੱਖ, ਬਹੁਤ ਸਾਰੇ ਦੁੱਖ ਚਿੰਬੜ ਜਾਂਦੇ ਨੇ।
ਠੀਕ ਹੈ ਜੀ। ਸਭ ਤੋਂ ਵੱਡਾ ਦੁੱਖ ਤਾਂ ਫਿਰ ਕਹਿੰਦੇ ਦੱਸ ਰਹੇ ਆ, ਅੰਤਰ ਅਗਿਆਨ ਅੰਧੇਰ ਹੈ, ਸੁਧ ਨਾ ਕਾਈ ਪਾਏ।
ਅੰਦਰ ਅਗਿਆਨਤਾ ਦਾ ਹਨੇਰਾ ਹੈ ਤਾਂ ਫਿਰ ਸੁੱਧ ਕਾਸੇ ਦੀ ਹੈ ਨਹੀਂ, ਤੇ ਦੁੱਖੇ ਦੁੱਖ ਹੈ। ਉਹਦੇ ਤੋਂ ਸੁੱਖ ਕਿੱਥੋਂ ਹੋਣਾ?
ਮਨ ਹਠ ਸਹਿਜ ਨਾ ਬੀਜਿਓ, ਭੁੱਖਾ ਕੇ ਅੱਗੇ ਖਾਏ।
ਮਨ ਹਠ, ਜਿਹੜੇ ਹਠ ਯੋਗੀ ਨੇ, ਹਠ ਕਰਮ ਕਰਦੇ ਨੇ, ਉਹ ਸਹਿਜ ਦਾ ਬੀਜ ਨਹੀਂ ਬੀਜ ਸਕਦੇ, ਉਹਨੂੰ ਟਿਕਾ ਨਹੀਂ ਆ ਸਕਦਾ। ਭੁੱਖੇ ਨੇ ਖਾਣਾ ਕੀ ਹੈ ਉਹਨਾਂ ਨੂੰ?
ਇਹਨੂੰ ਆਸਾ ਦੀ ਵਾਰ ਚ ਵੀ ਕਿਹਾ ਹੋਇਆ ਨਾ ਜੀ, ਅੱਗੇ ਭੁੱਖਾ ਕਿਆ ਖਾਏ।
ਜਿੰਨਾ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ।
ਠੀਕ ਹੈ ਜੀ। ਨਾਮ ਨਿਧਾਨ ਵਿਸਾਰਿਆ, ਦੂਜੇ ਲੱਗਾ ਜਾਏ।
ਨਾਮ ਨਿਧਾਨ ਵਿਸਾਰਤਾ ਉਹਨਾਂ ਨੇ ਤੇ ਦੂਜੇ ਪਾਸੇ ਜਾ ਲੱਗਿਆ, ਉਹਨਾਂ ਦਾ ਮਨ ਮਾਇਆ ਵਾਲੇ ਪਾਸੇ ਜਾ ਲੱਗਿਆ।
Nanak ਗੁਰਮੁਖੀ ਮਿਲੈ ਵਡਿਆਈਆਂ, ਜੇ ਆਪੇ ਮੇਲ ਮਿਲਾਏ।
Nanak ਕਹਿੰਦਾ ਗੁਰਮੁਖਾਂ ਨੂੰ ਵਡਿਆਈਆਂ ਮਿਲੀਆਂ ਨੇ, ਆ ਵਡਿਆਈ ਗੁਰਮੁਖਾਂ ਨੇ ਕੀਤੀ ਹੈ, Gurbani ਉਹਨਾਂ ਦੀ ਰਚੀ ਹੈ, ਆਪੇ ਮੇਲ ਮਿਲਾਏ। ਪਰਮੇਸ਼ਰ ਮੇਲ ਮਿਲਾ ਦਿੰਦਾ ਆਪੇ ਹੀ, ਉਹਨਾਂ ਦੇ ਅੰਦਰ ਭੁੱਖ ਹੁੰਦੀ ਹੈ, ਗੱਲ ਬਣ ਜਾਂਦੀ ਹੈ।
ਠੀਕ ਹੈ। Nanak ਗੁਰਮੁਖੀ ਮਿਲੈ ਵਡਿਆਈਆਂ, ਜੇ ਆਪੇ ਮੇਲ ਮਿਲਾਏ।
ਹਾਂਜੀ, ਆਪੇ ਮੇਲ ਮਿਲਾਏ। ਗੁਰਮੁਖਾਂ ਨੂੰ ਵੀ ਅਸਲ ਦੇ ਵਿੱਚ ਮਨ ਚਿੱਤ ਇੱਕ ਕਰਨਾ ਪੈਂਦਾ। Gurbani ਮਿਲ ਗਈ, ਬੰਦੀ ਤਾਂ ਮੰਨਣੀ ਤਾਂ ਪਊ। ਵਡਿਆਈ ਤਾਂ ਮਿਲਦੀ ਹੈ ਜੇ ਮਨ ਚਿੱਤ ਨੂੰ ਇੱਕ ਕਰਕੇ ਰੱਖੇ।
ਠੀਕ ਹੈ ਜੀ। ਪੌੜੀ। ਹਰ ਰਸਨਾ ਹਰ ਜਸ ਗਾਵੈ, ਖਰੀ ਸੁਹਾਵਣੀ।
ਜੋ ਮਨ ਤਨ ਮੁਖ ਹਰ ਬੋਲੇ ਸਾ ਹਰ ਭਾਵਨੀ।
ਉਹ ਰਸਨਾ ਜਿਹੜੀ ਹਰ ਗੁਣ ਗਾਉਂਦੀ ਹੈ ਉਹੀ ਸੁਹਾਵਣੀ ਹੈ।
ਰਸਨਾ ਬੁੱਧੀ ਨੂੰ ਕਿਹਾ ਜੀ, ਚੇਤਨ ਨੂੰ ਕਿਹਾ ਜੀ।
ਜੀ ਗੱਲ। ਹਾਂਜੀ ਹਾਂਜੀ।
ਜੋ
ਹਰ ਸ਼ਬਦ ਜਿਹੜੀ ਗਾਉਂਦੀ ਹੈ ਖਰੀ ਸੁਹਾਵਣੀ ਹੈ ਉਹ।
ਠੀਕ ਹੈ ਜੀ। ਜੋ ਮਨ ਤਨ ਮੁਖ ਹਰ ਬੋਲੇ ਸਾ ਹਰ ਭਾਵਨੀ।
ਇਹ ਮਨ ਕਰਕੇ ਤਨ ਕਰਕੇ ਮੁਖ ਤੋਂ ਜੋ ਬੋਲਦਾ ਉਹ ਦਰਗਾਹ 'ਚ ਪ੍ਰਮਾਣ ਹੁੰਦਾ, ਪਰਮੇਸ਼ਰ ਨੂੰ ਪਾਉਂਦਾ।
ਜੋ ਗੁਰਮੁਖ ਚੱਖੈ ਸਵਾਦ ਸਾ ਤ੍ਰਿਪਤਾਵਣੀ, ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੀ।
ਜਿਹੜੇ ਉਹਨਾਂ ਦੇ ਕਥਨ ਦੇ ਵਿੱਚੋਂ ਜੋ ਉਹਨਾਂ ਨੇ ਗੁਣ ਗਾਏ ਨੇ, ਜੇ ਕੋਈ ਗੁਰਮੁਖ ਚੱਖ ਲਵੇ ਉਹਦਾ ਸਵਾਦ, ਤਾਂ ਉਹਨਾਂ ਦੀ ਵੀ ਅਵਸਥਾ ਬਣ ਜਾਂਦੀ ਹੈ। ਉਹਨਾਂ ਦੇ ਅੰਦਰ ਵੀ ਮਤਲਬ ਸੰਤੋਖ ਆ ਜਾਂਦਾ।
ਗੁਣ ਗਾਵੇ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੀ।
ਅੱਜ ਤੋਂ ਗੁਣ ਗਾਇਨ ਕਰਦੇ ਨੇ, ਗੁਣ ਗਾਉਂਦੇ ਨੇ, ਗੁਣ ਸਮਝਾਉਂਦੇ ਨੇ ਗਾਂ, ਫਿਰ ਉਹ ਫਿਰ ਆਪ ਸਮਝਾਉਣ ਲੱਗ ਜਾਂਦੇ ਨੇ ਗੁਣ ਗਾ ਕੇ।
ਜਿਸ ਹੋਵੈ ਆਪ ਦਇਆਲ ਸਾ ਸਤਿਗੁਰੂ Guru ਬੁਲਾਵਣੀ।
ਜਿਸ ਦੇ ਉੱਤੇ ਆਪ ਦਿਆਲ ਹੋ ਜਵੇ ਉਹਨੂੰ ਸਤਿਗੁਰੂ Guru ਜਿਹੜਾ ਹੈਗਾ ਪਰਮੇਸ਼ਰ ਆਪ ਬੁਲਾ ਲੈਂਦਾ, ਫਿਰ Guru ਬੁਲਾਉਂਦਾ, ਫਿਰ ਉਹ ਬੁਲਾਇਆ ਬੋਲਦਾ ਉਹ।
ਠੀਕ ਹੈ, ਫਿਰ ਇਹੀ ਦੱਸਣਾ ਚਾਹੁੰਦੇ ਆ ਕਿ ਜਿਹੜੀ ਬਾਣੀ ਹੈ ਇਹ ਸਤਿਗੁਰੂ ਤੋਂ ਆਈ ਹੈ ਤੇ ਸਾਡੇ ਕੋਲ Gurbani ਹੈ, ਇਹ ਬੁਲਾਈ ਹੈ।
ਹਾਂਜੀ ਹਾਂਜੀ, ਬੁਲਾਈ ਬੋਲੀ ਹੋਈ ਹੈ
ਪਿੱਛੋਂ ਬੁਲਾਉਣ ਵਾਲਾ ਸਤਿਗੁਰੂ ਹੈ ਜਾਂ Guru ਹੈ, ਬੋਲਣ ਵਾਲਾ ਗੁਰ ਹੈ।
ਜੀ ਜੀ।
ਠੀਕ ਹੈ ਜੀ। ਜਿਸ ਹੋਵੇ ਆਪ ਦਿਆਲ ਸਾ ਸਤਿਗੁਰੂ Guru ਬੁਲਾਵਣੀ।
ਜਿਹਦੇ ਦਿਆਲ ਹੋ ਜਵੇ ਫਿਰ ਸਤਿਗੁਰੂ ਜਿਹੜਾ ਹੈ Guru ਹੈ ਪਰਮੇਸ਼ਰ ਹੈ, ਫਿਰ ਬੁਲਾਉਂਦਾ ਉਹਦੇ ਤੇ, ਫਿਰ ਹੋਰ ਬਾਣੀ ਰਚਦਾ
ਠੀਕ ਹੈ ਜੀ। ਇੱਥੇ 13ਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।